ਅਦਾਕਾਰ anushka Sharma ਅਤੇ ਕ੍ਰਿਕਟਰ virat kohli ਹੁਣ ਅਯੁੱਧਿਆ ਪਹੁੰਚੇ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਮੰਦਿਰ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ, ਜਿਸ ਦੇ ਵਿੱਚ ਅਨੁਸ਼ਕਾ ਅਤੇ virat ਪੂਜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਅਨੁਸ਼ਕਾ ਨੂੰ ਪਿੰਕ ਕਲਰ ਦੇ ਆਊਟਫਿਟ ਦੇ ਵਿੱਚ ਦੇਖਿਆ ਜਾ ਸਕਦਾ ਹੈ। ਇਸ ਦੇ ਨਾਲ ਹੀ virat kohli ਨੂੰ ਵਾਈਟ ਕਲਰ ਦੇ ਆਊਟਫਿਟ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਾਂ ਦੋਵਾਂ ਨੇ ਪੂਜਾ ਦੇ ਵਿੱਚ ਪੂਰਾ ਧਿਆਨ ਲਗਾਇਆ ਹੋਇਆ ਹੈਗਾ। ਦੱਸਦੇ ਕਿ ਕੁਝ ਸਮਾਂ ਪਹਿਲਾਂ ਹੀ virat kohli ਨੇ ਟੈਸਟ cricket ਤੋਂ ਰਿਟਾਇਰਮੈਂਟ ਦਾ ਐਲਾਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਹੀ virat kohli ਨੂੰ ਧਾਰਮਿਕ ਥਾਵਾਂ ਦੇ ਉੱਤੇ ਹੀ ਜ਼ਿਆਦਾ ਦੇਖਿਆ ਜਾ ਰਿਹਾ ਹੈ। ਤਾਂ ਇਸ ਤੋਂ ਬਾਅਦ ਜੇਕਰ ਅਨੁਸ਼ਕਾ ਅਤੇ virat ਦੱਸਦੇ ਕਿ vrindavan ਦੇ ਵਿੱਚ premanand ji maharaj ਦੇ ਕੋਲ ਪਹੁੰਚੇ ਸਨ ਤੇ ਇਸ ਦੌਰਾਨ ਉਹਨਾਂ ਦੇ ਨਾਲ ਗੱਲ ਕਰਦਿਆਂ ਹੋਇਆ ਉਹ ਕਾਫੀ ਭਾਵੁਕ ਵੀ ਨਜ਼ਰ ਆਏ। ਅਨੁਸ਼ਕਾ ਤਾਂ ਆਪਣੇ ਹੰਝੂ ਕੰਟਰੋਲ ਹੀ ਨਹੀਂ ਕਰ ਸਕੀ ਤੇ ਦੋਹਾਂ ਦੀਆਂ ਤਸਵੀਰਾਂ ਅਤੇ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈਆਂ ਸਨ। Anushka Sharma ਅਤੇ virat ਦਾ ਵਿਆਹ ਦੱਸਦੇ ਕਿ ਗਿਆਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਹੋਇਆ ਸੀਗਾ ਤੇ ਦੋਵੇਂ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਨੇ ਤੇ ਉਹਨਾਂ ਦੇ ਦੋ ਬੱਚੇ ਵੀ ਨੇ, ਇੱਕ ਧੀ ਜੋ ਕਿ ਵਾਮਿਕਾ ਹੈ ਅਤੇ ਇੱਕ ਪੁੱਤਰ ਅਕਾਏ ਹੈਗਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ Anushka Sharma ਅਤੇ ਕ੍ਰਿਕਟਰ virat kohli Ayodhya ਪਹੁੰਚੇ ਨੇ, ਜਿਨ੍ਹਾਂ ਦੀਆਂ ਵੀਡੀਓਜ਼ ਤੇ ਫੋਟੋਜ਼ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਵੀ ਹੋ ਰਹੀਆਂ ਨੇ। ਉਹ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਆਪਣੇ ਜੋ ਕਿ ਸਕਰੀਨ ਦੇ ਉੱਤੇ। ਦੱਸਦੇ ਕਿ ਸਿਰ ਦੇ ਉੱਤੇ ਪੱਲੂ ਲੈ ਕੇ ਹਨੂਮਾਨ ਗੜੀ ਦੇ ਉਹਨਾਂ ਨੇ ਦਰਸ਼ਨ ਵੀ ਕੀਤੇ ਨੇ। ਤਾਂ ਇੱਕ ਵਾਰ ਤੁਸੀਂ ਵੀ ਦੇਖੋ ਆ ਵੀਡੀਓ। ਅਦਾਕਾਰ Anushka Sharma ਅਤੇ ਕ੍ਰਿਕਟਰ virat kohli ਹੁਣ ਅਯੁੱਧਿਆ ਪਹੁੰਚੇ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਮੰਦਿਰ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ, ਜਿਸ ਦੇ ਵਿੱਚ ਅਨੁਸ਼ਕਾ ਅਤੇ virat ਪੂਜਾ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਅਨੁਸ਼ਕਾ ਨੂੰ ਪਿੰਕ ਕਲਰ ਦੇ ਆਊਟਫਿਟ ਦੇ ਵਿੱਚ ਦੇਖਿਆ ਜਾ ਸਕਦਾ ਹੈ। ਇਸ ਦੇ ਨਾਲ ਹੀ virat kohli ਨੂੰ ਵਾਈਟ ਕਲਰ ਦੇ ਆਊਟਫਿਟ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਾਂ ਦੋਵਾਂ ਨੇ ਪੂਜਾ ਦੇ ਵਿੱਚ ਪੂਰਾ ਧਿਆਨ ਲਗਾਇਆ ਹੋਇਆ ਹੈਗਾ। ਦੱਸਦੇ ਕਿ ਕੁਝ ਸਮਾਂ ਪਹਿਲਾਂ ਹੀ virat kohli ਨੇ ਟੈਸਟ cricket ਤੋਂ ਰਿਟਾਇਰਮੈਂਟ ਦਾ ਐਲਾਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਤੋਂ ਹੀ virat kohli ਨੂੰ ਧਾਰਮਿਕ ਥਾਵਾਂ ਦੇ ਉੱਤੇ ਹੀ ਜ਼ਿਆਦਾ ਦੇਖਿਆ ਜਾ ਰਿਹਾ ਹੈ। ਤਾਂ ਇਸ ਤੋਂ ਬਾਅਦ ਜੇਕਰ ਅਨੁਸ਼ਕਾ ਅਤੇ virat ਦੱਸਦੇ ਕਿ vrindavan ਦੇ ਵਿੱਚ premanand ji maharaj ਦੇ ਕੋਲ ਪਹੁੰਚੇ ਸਨ ਤੇ ਇਸ ਦੌਰਾਨ ਉਹਨਾਂ ਦੇ ਨਾਲ ਗੱਲ ਕਰਦਿਆਂ ਹੋਇਆ ਉਹ ਕਾਫੀ ਭਾਵੁਕ ਵੀ ਨਜ਼ਰ ਆਏ। ਅਨੁਸ਼ਕਾ ਤਾਂ ਆਪਣੇ ਹੰਝੂ ਕੰਟਰੋਲ ਹੀ ਨਹੀਂ ਕਰ ਸਕੀ ਤੇ ਦੋਹਾਂ ਦੀਆਂ ਤਸਵੀਰਾਂ ਅਤੇ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋਈਆਂ ਸਨ। Anushka Sharma ਅਤੇ virat ਦਾ ਵਿਆਹ ਦੱਸਦੇ ਕਿ ਗਿਆਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਹੋਇਆ ਸੀਗਾ ਤੇ ਦੋਵੇਂ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਨੇ ਤੇ ਉਹਨਾਂ ਦੇ ਦੋ ਬੱਚੇ ਵੀ ਨੇ, ਇੱਕ ਧੀ ਜੋ ਕਿ ਵਾਮਿਕਾ ਹੈ ਅਤੇ ਇੱਕ ਪੁੱਤਰ ਅਕਾਏ ਹੈਗਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ Anushka Sharma ਅਤੇ ਕ੍ਰਿਕਟਰ virat kohli Ayodhya ਪਹੁੰਚੇ ਨੇ, ਜਿਨ੍ਹਾਂ ਦੀਆਂ ਵੀਡੀਓਜ਼ ਤੇ ਫੋਟੋਜ਼ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਵੀ ਹੋ ਰਹੀਆਂ ਨੇ। ਉਹ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਆਪਣੇ ਜੋ ਕਿ ਸਕਰੀਨ ਦੇ ਉੱਤੇ ਦੱਸਦੇ ਕਿ ਸਿਰ ਦੇ ਉੱਤੇ ਪੱਲੂ ਲੈ ਕੇ ਹਨੂਮਾਨ ਗੜੀ ਦੇ ਉਹਨਾਂ ਨੇ ਦਰਸ਼ਨ ਵੀ ਕੀਤੇ ਨੇ। ਤਾਂ ਇੱਕ ਵਾਰ ਤੁਸੀਂ ਵੀ ਦੇਖੋ ਆ ਵੀਡੀਓ।